ਭਾਈ ਮੋਹਨ, ਤੇ ਮੋਹਨ ਦੇ ਦੋ ਪੁੱਤਰ ਹੋਏ ਨੇ, ਭਾਈ ਕਾਲਾ ਤੇ ਭਾਈ ਕਰਮਚੰਦ। ਉਹ ਸਤਿਗੁਰਾਂ ਦੇ ਚਰਨਾਂ 'ਚ ਆ ਗਏ। ਉਹਨਾਂ ਨੇ ਹੱਥ ਜੋੜ ਕੇ ਨਾ ਦੋ ਤਿੰਨ ਦਿਨ ਸਤਿਗੁਰਾਂ ਦੀ ਬੜੀ ਸੇਵਾ ਕੀਤੀ ਮਹਾਰਾਜ ਦੇ ਪਾਵਨ ਚਰਨਾਂ ਵਿੱਚ। ਮੀਰੀ ਪੀਰੀ ਦੇ ਮਾਲਕ ਮਹਾਰਾਜ ਬੜੇ ਨਿਹਾਲ ਹੋਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ ਨਾ ਆਇਆਂ ਦਾ ਸਤਿਕਾਰ ਕਰਨਾ, ਉਹ ਸਾਰੇ ਪਰਿਵਾਰ ਨੇ ਆਣ ਕੇ ਭਾਈ ਮੋਹਨ ਦੇ ਪਰਿਵਾਰ ਨੇ ਸੇਵਾ ਕਰਿਆ ਕਰਨੀ। ਲੇਕਿਨ ਹੈ ਵਿਚਾਰੇ ਗਰੀਬ ਤੇ ਜਿਹੜੇ ਕੌੜੇ ਭੁੱਲਰ ਆ, ਇਹ ਰਿਆਸਤ ਹੈ ਕੌੜੇ ਭੁੱਲਰਾਂ ਦੀ। ਤੇ ਕੌੜੇ ਭੁੱਲਰਾਂ ਨੇ ਇੱਕ ਖੂਹ ਲਵਾਇਆ ਸੀਗਾ, ਉਹ ਖੂਹ ਤੇ ਅਧਿਕਾਰ ਸੀਗਾ ਭੁੱਲਰਾਂ ਦਾ। ਤੇ ਜੇ ਕੋਈ ਭਾਈ ਕਾਲੇ ਦੇ ਘਰ ਵਿੱਚੋਂ ਕੋਈ ਬੀਬੀ ਪਾਣੀ ਭਰਨ ਜਾਂਦੀ ਸੀ ਨਾ, ਤੇ ਭੁੱਲਰਾਂ ਦੇ ਜਵਾਕ ਉਹਨਾਂ ਨੂੰ ਟੀਚਰਾਂ ਕਰਿਆ ਕਰਦੇ ਸੀ, ਟੀਚਰਾਂ। ਭਾਈ ਕਾਲੇ ਦੇ ਪਰਿਵਾਰ ਵਿੱਚ ਇੱਕ ਨਵੀਂ ਨਵੀਂ ਵਿਆਹੀ ਆਈ। ਉਹ ਜਦੋਂ ਵਿਚਾਰੀ ਆਪਣੇ ਸਿਰ ਤੇ ਰੱਖ ਕੇ ਮਟਕਾ ਤੇ ਭੁੱਲਰਾਂ ਦੇ ਖੂਹ ਦੇ ਉੱਪਰ ਗਈ ਪਾਣੀ ਭਰਨ, ਉਹ ਜਿਹੜੇ ਮੁੰਡੇ ਸੀ ਨਾ, ਮੁੰਡੇ ਭੁੱਲਰਾਂ ਦੇ, ਜਿਨ੍ਹਾਂ ਦੀਆਂ ਆਦਤਾਂ ਮਾੜੀਆਂ ਸਨ, ਜਿਨ੍ਹਾਂ ਦੀ ਵੇਖਣੀ ਮਾੜੀ ਸੀ, ਜਿਨ੍ਹਾਂ ਦੀ ਸੋਚਣੀ ਮਾੜੀ ਸੀ, ਉਹ ਖੂਹ ਦੇ ਮਣ ਤੇ ਬੈਠੇ ਨੇ। ਉਹ ਜਦੋਂ ਬੀਬੀ ਨਵੀਂ ਨਵੀਂ ਆਈ, ਚੂੜਾ ਪਾਇਆ, ਸਿਰ ਤੇ ਲਿਆ ਸਾਲੂ ਵਿਆਹ ਵਾਲਾ, ਉਹ ਬਿੰਨੂ ਰੱਖਿਆ, ਤੇ ਜਦੋਂ ਲੱਗੀ ਪਾਣੀ ਭਰਨ, ਤੇ ਭੁੱਲਰਾਂ ਦੇ ਲੜਕਿਆਂ ਨੇ ਉਹ ਟਿਚਰਾਂ ਕੀਤੀਆਂ ਵੀ ਜਿਹੜੀ ਬੀਬੀ ਦੇ ਕੋਲੋਂ ਸੁਣੀਆਂ ਨਾ ਜਾਣ। ਜਦੋਂ ਉਹਨਾਂ ਨੇ ਅਪਸ਼ਬਦ ਬੋਲੇ, ਕਈ ਕੁਝ ਬੋਲਿਆ, ਜਦੋਂ ਬੀਬੀ ਦੇ ਪਰਥਾਏ ਉਹਨਾਂ ਨਿਗਾਹ ਮਾੜੀ ਰੱਖੀ, ਸੋਚ ਮਾੜੀ ਰੱਖੀ, ਉਹ ਬੀਬੀ ਵਿਚਾਰੀ ਗੱਲਾਂ ਬਾਤਾਂ ਸੁਣ ਕੇ ਗਈ ਘਰੇ। ਭੈਣੋ, ਇੱਕ ਮੈਂ ਤੁਹਾਨੂੰ ਬੇਨਤੀ ਕਰ ਦਿੰਦਾ, ਜੇ ਕਿਤੇ ਦ੍ਰੋਪਦੀ ਵੇਲੇ ਦੇ ਨਾਲ ਆਪਣੇ ਪੈ ਆਪਣੇ ਵਾਲ ਬੰਨ੍ਹ ਲੈਂਦੀ ਤੇ ਆਪਣੇ ਪਤੀਆਂ ਪੰਜਾਂ ਘਰ ਵਾਲਿਆਂ ਨੂੰ ਕਹਿੰਦੀ ਵੀ ਤਾਂ ਕੀ ਹੋ ਗਿਆ, ਹੁਣ ਲੜਿਓ ਨਾ। ਦ੍ਰੋਪਦੀ ਨੇ ਇੰਨੀ ਗੱਲ ਕਹੀ ਸੀ, ਮੈਂ ਉਦਣ ਆਪਣੇ ਵਾਲ ਬੰਨਾਂਗੀ ਜਿੱਦਣ ਦੁਰਯੋਧਨ ਦੀ ਛਾਤੀ ਦਾ, ਦੁਸ਼ਾਸਨ ਦੀ ਛਾਤੀ ਦਾ ਲਿਆਣ ਕੇ ਮੈਨੂੰ ਲਹੂ ਦੇ ਦਿਓਗੇ, ਉਹ ਲਹੂ ਵਾਲਾਂ ਨਾਲ ਲਾ ਕੇ ਤੇ ਮੈਂ ਫਿਰ ਕੇਸ ਬੰਨਾਂਗੀ। ਇੰਨੀ ਗੱਲ ਮਹਾਭਾਰਤ ਦਾ ਯੁੱਧ ਕਰਵਾ ਗਈ। ਇੰਨੀ ਗੱਲ ਇੱਕ ਔਰਤ ਦੇ ਮੂੰਹ ਵਿੱਚੋਂ ਨਿਕਲੀ ਹੋਈ ਗੱਲ ਵੱਡੇ ਵੱਡੇ ਯੁੱਧ ਕਰਵਾ ਦਿੰਦੀ ਹੈ। ਇੱਕ ਔਰਤ ਦੇ ਮੂੰਹ ਵਿੱਚੋਂ ਨਿਕਲੀ ਹੋਈ ਗੱਲ ਕਈ ਵਾਰੀ ਘਰਦਿਆਂ ਦੀ ਇੱਜ਼ਤ ਬਚਾ ਦਿੰਦੀ ਹੈ, ਕਈ ਵਾਰੀ ਇੱਜ਼ਤ ਰੋਲ ਦਿੰਦੀ ਹੈ। ਉਹ ਬੀਬੀ ਜਦੋਂ ਆਈ, ਉਹ ਬੀਬੀ ਅਣਖ ਵਾਲੀ ਸੀ ਭੈਣੋ, ਉਹ ਤੁਹਾਡੇ ਵਰਗੀ ਕੋਈ ਪਵਿੱਤਰ ਆਤਮਾ ਸੀ। ਉਹ ਬੀਬੀ ਨੇ ਸਿਰ ਤੇ ਰੱਖਿਆ ਮਟਕਾ, ਜਦੋਂ ਆਈ ਵਿਹੜੇ 'ਚ ਉਹਨੇ ਲਾਹ ਕੇ ਮਟਕਾ ਪਵਾ ਕੇ ਮਾਰਿਆ। ਤੇ ਭਾਈ ਕਾਲੇ ਦੇ ਪਰਿਵਾਰ ਵਿੱਚੋਂ ਇੱਕ ਬੀਬੀ ਅੱਗੇ ਹੋਈ ਨੇ, ਤੈਨੂੰ ਕੀ ਹੋਇਆ ਕੁੜੀਏ? ਉਹਨੇ ਆਖਿਆ, ਤੁਸੀਂ ਮੈਨੂੰ ਇਹ ਨਹੀਂ ਪਤਾ ਤੁਸੀਂ ਕਿਹੜੀ ਮਿੱਟੀ ਦੀ ਬਣੀਆਂ ਜੇ, ਪਤਾ ਨਹੀਂ ਕਦੋਂ ਦੇ ਕੌੜੇ ਭੁੱਲਰਾਂ ਦੀਆਂ ਗੱਲਾਂ ਸੁਣੀ ਜਾਂਦੀਆਂ ਜੇ, ਮੈਂ ਤੇ ਅੱਜ ਸੁਣੀ ਐ, ਮੈਨੂੰ ਸਣ ਕੱਪੜੀ ਅੱਗ ਲੱਗ ਗਈ ਐ। ਤੁਹਾਡੇ ਵਿੱਚ ਕੋਈ ਮਰਦ ਨਹੀਂ ਜਿਹੜਾ ਮਰਦ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਸਕੇ। ਜਦੋਂ ਇਹ ਗੱਲ ਕਹੀ ਤੇ ਭਾਈ ਕਾਲੇ ਦੀਆਂ ਅੱਖਾਂ ਵਿੱਚੋਂ ਤਿੱਪ ਤਿੱਪ ਕਰਕੇ ਅਥਰੂ ਚੱਲੇ। ਭਾਈ ਕਾਲਾ ਅਗਲੇ ਦਿਨ ਮਹਾਰਾਜ ਦੇ ਪਾਵਨ ਚਰਨਾਂ ਚਲੇ ਗਿਆ। ਉਹਨੇ ਜਾ ਕੇ ਮਹਾਰਾਜ ਨੂੰ ਆਖਿਆ, ਗਰੀਬ ਨਵਾਜ, ਸਾਡੀ ਵੀ ਕੋਈ ਜ਼ਿੰਦਗੀ, ਸਾਡੇ ਨੂੰ ਤੇ ਕੂਕਰ ਚੰਗੇ ਨੇ ਮਹਾਰਾਜ, ਸਾਡੇ ਨੂੰ ਸੂਕਰ ਚੰਗੇ, ਸਾਡੇ ਨੂੰ ਜਾਨਵਰ ਵੀ ਚੰਗੇ ਨੇ ਮਹਾਰਾਜ, ਅਸੀਂ ਤੇ ਜਾਨਵਰਾਂ ਦੇ ਨਾਲੋਂ ਵੀ ਗਏ ਗਵਾਤੇ। ਮਹਾਰਾਜ ਨੇ ਆਖਿਆ, ਹੋਇਆ ਕੀ ਆ?
ਕਹਿੰਦਾ ਸਤਿਗੁਰੂ ਸਾਡੇ ਕੋਲ ਤੇ ਇੱਕ ਹਲ ਦੀ ਜ਼ਮੀਨ ਨਹੀਂ, ਨਾ ਸਾਡਾ ਖੂਹ, ਤੇ ਜਦੋਂ ਸਾਡੀਆਂ ਧੀਆਂ ਭੈਣਾਂ ਖੂਹ ਤੇ ਪਾਣੀ ਭਰਨ ਜਾਂਦੀਆਂ ਨੇ, ਕੌੜੇ ਭੁੱਲਰਾਂ ਦੀ ਔਲਾਦ ਮਹਾਰਾਜ ਅਪਸ਼ਬਦ ਬੋਲਦੀਆਂ ਨੇ, ਉਹ ਗੱਲਾਂ ਕਰਦੀਆਂ ਨੇ ਜਿਹੜੀਆਂ ਸਾਡੀਆਂ ਘਰ ਵਾਲੀਆਂ, ਸਾਡੀਆਂ ਧੀਆਂ ਭੈਣਾਂ ਸੁਣ ਨਹੀਂ ਸਕਦੀਆਂ। ਮਹਾਰਾਜ ਨੇ ਆਖਿਆ ਕੋਈ ਗੱਲ ਨਹੀਂ, ਨਿਬੇੜਦੇ ਨੇ। ਕੌੜੇ ਭੁੱਲਰ ਮਹਾਰਾਜ ਨੇ ਸੱਦੇ, ਉਹਨਾਂ ਨੂੰ ਆਵਾਜ਼ ਮਾਰ ਕੇ, ਉਹਨਾਂ ਦੇ ਵਿੱਚ ਇੱਕ ਮੇਨ ਬੰਦਾ, ਉਹਦਾ ਨਾਂ ਹੈ ਭਾਈ ਬਘੇਲਾ। ਸਤਿਗੁਰੂ ਨੇ ਆਖਿਆ ਭਾਈ ਬਘੇਲਿਆ, ਤੇਰੀ ਬਹੁਤ ਵੱਡੀ ਰਿਆਸਤ ਆ, ਸੈਂਕੜੇ ਏਕੜ ਜ਼ਮੀਨ ਤੁਹਾਡੇ ਕੋਲ, ਖੂਹ ਤੁਹਾਡੇ ਨੇ, ਇਹਨਾਂ ਬੰਦਿਆਂ ਨੂੰ ਪੰਜਾਂ ਹਲਾਂ ਦੀ ਜ਼ਮੀਨ ਦੇ ਦਿਓ, ਪੰਜਾਂ ਹਲਾਂ ਜੋਗੀ। ਉਦੋਂ ਇੱਕ ਰਿਵਾਜ ਸੀਗਾ, ਇੱਕ ਹਲ ਦੇ ਥੱਲੇ ਢਾਈ ਕਿੱਲੇ ਜ਼ਮੀਨ ਹੁੰਦੀ ਸੀ, ਦੋ ਹਲਾਂ ਦੇ ਥੱਲੇ ਪੰਜ ਕਿੱਲੇ ਤੇ ਚੌ ਹਲਾਂ ਦੇ ਥੱਲੇ ਦਸ ਕਿੱਲੇ, ਤੇ ਸਨਮਾਨਯੋਗ ਖਾਲਸਾ ਜੀ ਪੰਜਾਂ ਹਲਾਂ ਦੇ ਥੱਲੇ ਸਾਢੇ ਕੁ ਬਾਰਾਂ ਕਿੱਲੇ ਜ਼ਮੀਨ ਹੁੰਦੀ ਸੀ। ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ ਆਖਿਆ, ਕਹਿਣ ਲੱਗੇ ਭਾਈ ਬਘੇਲਿਆ, ਇਹਨਾਂ ਨੂੰ ਤੁਸੀਂ ਪੰਜਾਂ ਹਲਾਂ ਦੀ ਜ਼ਮੀਨ ਦੇ ਦਿਓਗੇ, ਤੁਹਾਡਾ ਵਿਗੜਨਾ ਕੱਖ ਨਹੀਂ, ਇਹਨਾਂ ਵਿਚਾਰਿਆਂ ਦੇ ਘਰ ਵਸ ਜਾਣਗੇ। ਉਹਨੇ ਅਗਾੜੀ ਹੋ ਕੇ ਪਤਾ ਹੱਥ ਜੋੜ ਕੇ ਕੀ ਆਖਿਆ, ਉਹ ਕਹਿੰਦਾ ਮਹਾਰਾਜ ਆਪਣੇ ਪਰਿਵਾਰ ਤੋਂ ਵੱਧ ਜੇ ਜਾਨ ਨਾਲੋਂ ਕੋਈ ਪਿਆਰ ਕਰਦਾ ਤੇ ਆਪਣੀ ਜ਼ਮੀਨ ਨੂੰ ਕਰਦਾ, ਆਪਣੀ ਜ਼ਮੀਨ ਨੂੰ। ਤੁਸੀਂ ਕਈ ਵਾਰੀ ਵੇਖਿਆ ਹੋਵੇਗਾ, ਭਰਾ ਵੱਟ ਵੱਢਣ ਤੋਂ ਭਰਾ ਨੂੰ ਗੋਲੀ ਮਾਰ ਦਿੰਦਾ ਹੈ। ਇੱਥੇ ਇੱਕ ਇੱਕ ਗੁੱਠ ਤੋਂ ਗੋਲੀਆਂ ਚੱਲ ਜਾਂਦੀਆਂ ਨੇ। ਇੱਥੇ ਤੇ ਵੱਟ ਦੇ ਉੱਪਰ ਦਰਖਤ ਹੋਵੇ ਤੇ ਦਰਖਤ ਵੱਢਣ ਤੋਂ ਭਰਾ ਭਰਾ ਦੇ ਵਿੱਚ ਤਲਵਾਰ ਚੱਲ ਜਾਂਦੀ ਹੈ। ਉਹ ਕਹਿੰਦਾ ਮਹਾਰਾਜ ਤੁਸੀਂ ਪੰਜਾਂ ਹਲਾਂ ਦੀ ਜ਼ਮੀਨ ਦੀ ਗੱਲ ਕਰਦੇ ਹੋ, ਮੈਂ ਦਾਤਰੀ ਤੇ ਪਾਉਣ ਜੋਗੀ ਮਿੱਟੀ ਨਹੀਂ ਦੇਣੀ ਇਹਨਾਂ ਨੂੰ, ਮਿੱਟੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਕੋਈ ਅਕਲ ਨੂੰ ਹੱਥ ਮਾਰੋ, ਇਹ ਵੀ ਤੁਹਾਡੇ ਨੇ। ਤੇ ਭਾਈ ਬਘੇਲੇ ਨੇ ਆਖਿਆ ਮਹਾਰਾਜ ਮੈਨੂੰ ਕੀ ਪਤਾ ਕਿੱਧਰੋਂ ਆਏ ਨੇ, ਮੈਨੂੰ ਕੀ ਪਤਾ ਕਿੱਥੋਂ ਦੇ ਨੇ, ਸਤਿਗੁਰੂ ਮਰਲਾ ਜ਼ਮੀਨ ਨਹੀਂ ਮਿਲਣੀ। ਸਤਿਗੁਰੂ ਨੇ ਆਖਿਆ ਤੇਰੀ ਮਰਜ਼ੀ, ਨਾ ਦਿਓ, ਜੇ ਗੁਰੂ ਨਾਨਕ ਨੂੰ ਭਾਇਆ ਤੇ ਇਹਨਾਂ ਨੂੰ ਇੱਥੇ ਤੁਹਾਡੇ ਕੋਲ ਵਸਾਵਾਂਗੇ ਤੇ ਜ਼ਮੀਨਾਂ ਵੀ ਦਿਆਂਗੇ। ਉਹ ਜਦੋਂ ਵਾਪਸ ਚਲੇ ਗਿਆ ਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਭਾਈ ਕਾਲੇ, ਕਹਿੰਦਾ ਜੀ ਸਤਿਗੁਰੂ। ਕਹਿੰਦੇ ਸਾਰਾ ਪਰਿਵਾਰ ਲੈ ਕੇ ਗੱਡਿਆਂ ਤੇ ਚੜ੍ਹ ਜਾ, ਆਪਣਾ ਸਮਾਨ ਲੈ ਲੱਦ, ਜਿੱਥੇ ਜਾ ਕੇ ਸ਼ਾਮਾਂ ਪੈ ਜਾਣ ਉੱਥੇ ਆਪਣੇ ਨਾਂ ਦੀ ਮੋੜੀ ਗੱਡ ਦਿਓ, ਤੁਹਾਡਾ ਪਿੰਡ ਵਸ ਜਾਵੇਗਾ। ਜੀ ਸਤਿਗੁਰੂ। ਲਓ ਭਾਈ ਕਾਲੇ ਨੇ ਲੱਦ ਲਿਆ ਪਰਿਵਾਰ ਸਾਰਾ ਗੱਡੇ ਉੱਪਰ, ਨਾਲ ਲੈ ਲਿਆ ਸਮਾਨ। ਹੁਣ ਜਦੋਂ ਲੈ ਕੇ ਤੁਰੇ, ਇਤਿਹਾਸਕਾਰ ਕਹਿੰਦੇ ਪੂਰੇ ਤਿੰਨ ਕੋਹ ਤੁਰੇ, ਪੂਰੇ ਤਿੰਨ ਕੋਹ। ਜਿੱਥੇ ਤਿੰਨ ਕੋਹ ਦਾ ਫਾਸਲਾ ਤੈਅ ਕੀਤਾ ਉੱਥੇ ਜਾ ਕੇ ਸੂਰਜ ਹੋ ਗਿਆ ਅਸਤ, ਸੂਰਜ ਛਿਪ ਗਿਆ। ਗੱਡਿਆਂ ਤੋਂ ਸਮਾਨ ਲਾਹਿਆ, ਤੰਬੂ ਲੱਗੇ ਲਾਉਣ। ਇਧਰੋਂ ਕੌੜੇ ਭੁੱਲਰਾਂ ਦੇ ਜਿਹੜੇ ਵਸਨੀਕ ਸਨ ਉਹਨਾਂ ਨੂੰ ਪਤਾ ਲੱਗਾ, ਉਹਨਾਂ ਗੱਡਿਆਂ ਤੇ ਬਿਠਾ ਕੇ ਆਪਣੇ ਸ਼ਰੀਕੇ ਭਾਈਚਾਰੇ ਨੂੰ ਲਿਆਣ ਕੇ ਤੇ ਭਾਈ ਕਾਲੇ ਦੇ ਗਲ ਪੈ ਗਏ। ਉਥੋਂ ਭਾਈ ਕਾਲੇ ਨੂੰ ਜਦੋਂ ਕੁੱਟਿਆ ਮਾਰਿਆ, ਸਨਮਾਨਯੋਗ ਖਾਲਸਾ ਜੀ ਭਾਈ ਕਾਲੇ ਦਾ ਪਰਿਵਾਰ ਬੈਠਾ ਤੇ ਭਾਈ ਕਾਲੇ ਦੇ ਛੋਟੇ ਭਰਾ ਕਰਮ ਚੰਦ ਨੇ ਆਖਿਆ, ਕਹਿਣ ਲੱਗਾ ਵੀਰਿਆ ਜੇ ਹੁਣ ਕੋਈ ਬਚਾ ਸਕਦਾ ਤੇ ਭਰਾਵਾ ਮੀਰੀ ਪੀਰੀ ਦਾ ਮਾਲਕ ਬਚਾ ਸਕਦਾ, ਨਹੀਂ ਤੇ ਨਹੀਂ ਬਚਾ ਸਕਦਾ। ਪਤਾ ਕਿਉਂ? ਇਹਨਾਂ ਕੌੜੇ ਭੁੱਲਰਾਂ ਦਾ ਇੱਕ ਜਵਾਈ ਸੀਗਾ, ਉਹਦਾ ਨਾਂ ਸੀ ਜੈਦ ਪੁਰਾਣਾ। ਇਤਿਹਾਸਕਾਰ ਲਿਖਦੇ ਨੇ ਜਾਂ ਤੇ ਕਿਤੇ ਕੁਰੂਕਸ਼ੇਤਰ ਦੇ ਮੈਦਾਨ ਵਿੱਚ ਅਰਜਨ ਲੜਦਾ ਸੀਗਾ ਤੇ ਜਾਂ ਕਿਤੇ ਕਲਯੁੱਗ ਦੇ ਵਿੱਚ ਜੈਦ ਪੁਰਾਣਾ ਲੜਦਾ ਸੀ। ਦੁਨੀਆ ਦੇ ਲੋਕ ਸਾਹ ਸੂਤ ਕੇ ਵੇਂਹਦੇ ਸੀਗੇ। ਉਹ ਜਵਾਈ ਲੱਗਦਾ ਉਹਨਾਂ ਦਾ, ਉਹ ਆਣ ਕੇ ਭਾਈ ਕਾਲੇ ਦੇ ਪੈ ਗਿਆ ਗਲ। ਲੋ ਭਾਈ ਕਾਲੇ ਨੇ ਲੈ ਕੇ ਓਟ ਆਸਰਾ ਗੁਰੂ ਦੇ ਚਰਨਾਂ ਦਾ ਵਾਪਸ ਗੱਡਾ ਭਜਾਇਆ ਜਿੱਥੇ ਮਹਾਰਾਜ ਬੈਠੇ ਨੇ। ਆਣ ਕੇ ਚਰਨਾਂ ਵਿੱਚ ਜੋ ਕੁਝ ਰੋ ਰੋ ਕੇ ਭਾਈ ਕਾਲੇ ਨੇ ਮੀਰੀ ਪੀਰੀ ਦੇ ਮਾਲਕ ਮਹਾਰਾਜ ਨੂੰ ਕਿਹਾ, ਤਵੱਜੋ ਦੇ ਕੇ ਸਰਵਣ ਕਰਨਾ। ਬੈਂਤ ਦੀਆਂ ਲਾਈਨਾਂ ਨੇ ਢਾਡੀ ਜਥਾ ਬੇਨਤੀ ਆਇਓ।
ਹੱਥ ਜੋੜ ਕੇ ਕਾਲੇ ਨੇ ਅਰਜ਼ ਕੀਤੀ, ਹੱਥ ਜੋੜ ਕੇ ਕਾਲੇ ਨੇ ਅਰਜ਼ ਕੀਤੀ, ਸਾਡਾ ਜੀਵਣਾ ਬੜਾ ਦੁਸ਼ਵਾਰ ਹੋਇਆ, ਸਾਡਾ ਜੀਵਣਾ ਬੜਾ ਦੁਸ਼ਵਾਰ ਹੋਇਆ। ਸਹਿਕ ਸਹਿਕ ਕੇ ਕੱਟਦੇ ਦਿਨ ਰਾਤਾਂ, ਸਹਿਕ ਸਹਿਕ ਕੇ ਕੱਟਦੇ ਦਿਨ ਰਾਤਾਂ।
ਧੱਕਾ ਸਾਡੇ ਨਾਲ ਗੁਰੂ ਜੀ ਕਈ ਵਾਰ ਹੋਇਆ, ਧੱਕਾ ਸਾਡੇ ਨਾਲ ਗੁਰੂ ਜੀ ਕਈ ਵਾਰ ਹੋਇਆ।
ਪਿੰਡ ਬਾਖੜੀ ਯਾਦ ਪ੍ਰਾਨ ਰਹਿੰਦਾ, ਪਿੰਡ ਬਹੁ ਪਿੰਡ ਭੌਂ ਖੜੀ ਐ ਪੁਰਾਣ ਰਹਿੰਦਾ, ਸਾਡੇ ਉੱਤੇ ਕਈ ਗੁਰੂ ਜੀ ਹਮਲਾਰ ਹੋਇਆ।
ਆ ਤੁਸਾਂ ਨੇ ਇੱਕ ਪੰਕਤੀ ਸਰਵਣ ਕੀਤੀ ਹੈ, ਪਿੰਡ ਭੌਂ ਖੜੀ ਜੈਦ ਪੁਰਾਣ ਰਹਿੰਦਾ। ਉਹ ਭੌਂ ਖੜੀ ਪਿੰਡ ਬਠਿੰਡੇ ਜ਼ਿਲ੍ਹੇ ਵਿੱਚ, ਅੱਜ ਉਹਦਾ ਨਾਮ ਬਦਲ ਚੁੱਕਾ। ਅੱਜ ਉਸ ਪਿੰਡ ਦਾ ਨਾਮ ਹੈ ਹਰ ਰਾਏਪੁਰ। ਤੁਸੀਂ ਕਿਤੇ ਬਠਿੰਡੇ ਨੂੰ ਜਾਓ, ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹਰ ਰਾਏਪੁਰ, ਉਹਦਾ ਨਾਂ ਸੀ ਭੌਂ ਖੜੀ। ਉਹ ਨਾਂ ਭੌਂ ਖੜੀ ਕਿਵੇਂ ਬਣਿਆ? ਇੱਕ ਪਠਾਣੀ ਮਾਂ ਦੇ ਪੰਜ ਪੁੱਤ ਸਨ, ਪੰਜ ਪੁੱਤ ਤੇ ਹਕੂਮਤ ਨੇ ਪੰਜੇ ਦੇ ਪੰਜੇ ਕਤਲ ਕਰ ਦਿੱਤੇ। ਹਕੂਮਤ ਨੇ ਹੁਕਮ ਚਾੜਿਆ ਵੀ ਜਿਹੜੀ ਮਾਂ ਨੇ ਪੰਜਾਂ ਪੁੱਤਰਾਂ ਨੂੰ ਜਨਮ ਦਿੱਤਾ ਹੈ, ਉਹਦਾ ਘਰ ਵਾਲਾ ਤੇ ਮਰ ਗਿਆ, ਉਹ ਮਾਂ ਵੀ ਨਹੀਂ ਛੱਡਣੀ। ਇਹਦਾ ਕਾਰਨ ਪਤਾ ਕੀ ਸੀ ਭੈਣੋ? ਨੋਟ ਕਰਿਓ ਜਿੰਨੀਆਂ ਕਿ ਤੁਸੀਂ ਮੇਰੀਆਂ ਭੈਣਾਂ ਬੈਠੀਆਂ ਜੇ। ਉਹਦਾ ਮਤਲਬ ਇਹ ਸੀ ਵੀ ਜੇ ਇਸ ਮਾਂ ਨੇ ਏਡੇ ਯੋਧੇ ਏਡੇ ਬਲਵਾਨ ਪੰਜ ਪੁੱਤ ਪੈਦਾ ਕੀਤੇ ਨੇ, ਮਾਂ ਨੂੰ ਇਸ ਕਰਕੇ ਮਾਰ ਦਿਓ ਵੀ ਇਹਨਾਂ ਵਰਗੇ ਯੋਧੇ ਪੁੱਤ ਕਿਤੇ ਦੁਬਾਰਾ ਨਾ ਪੈਦਾ ਕਰੇ। ਅੱਜ ਭੈਣੋ ਜਿਹੜਾ ਤੁਹਾਡਾ ਨੁਕਸਾਨ ਕੀਤਾ ਜਾ ਰਿਹਾ ਨਾ, ਅੱਜ ਜੋ ਕੁਝ ਸਾਡੇ ਨਾਲ ਵਾਪਰ ਰਹੀ ਹੈ, ਇਹ ਤੁਹਾਡੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ, ਤੁਹਾਡੀ ਕਿਰਦਾਰ ਕੁਸ਼ੀ। ਕੀ ਕੁਝ ਨਹੀਂ ਬਣ ਡਿਆ। ਥਾਂ ਥਾਂ ਤੇ ਪੰਜਾਬ ਦੀ ਧਰਤੀ ਤੇ ਪੱਬ ਖੁੱਲੇ ਨੇ ਨੱਚਣ ਕੁੱਦਣ ਵਾਲੇ, ਥਾਂ ਥਾਂ ਤੇ ਪੰਜਾਬ ਦੀ ਧਰਤੀ ਤੇ ਭੰਗੜੇ ਪਾਉਣ ਵਾਲੇ ਕਲੱਬ ਖੁੱਲੇ ਨੇ, ਥਾਂ ਥਾਂ ਤੇ ਅੱਗੇ ਤੇ ਕਿਤੇ ਬੀਅਰ ਬਾਰ ਚੱਲਦੇ ਹੁੰਦੇ ਸੀ, ਹੁਣ ਪੰਜਾਬ ਦੀ ਧਰਤੀ ਤੇ ਥਾਂ ਥਾਂ ਤੇ ਹੁੱਕੇ ਬਾਰ ਚੱਲਣ ਡਏ ਨੇ, ਹੁੱਕਾ ਬਾਰ, ਫਲੇਵਰ ਵਾਲੇ ਹੁੱਕੇ, ਕੋਈ ਕੋਈ ਫਲੇਵਰ, ਕੋਈ ਕੋਈ ਫਲੇਵਰ। ਇਥੋਂ ਤੱਕ ਨਹੀਂ, ਹੁਣ ਤੁਹਾਡੇ ਪੈਲਸਾਂ ਵਿੱਚ ਤੁਹਾਡੀਆਂ ਵਿਆਹਾਂ ਸ਼ਾਦੀਆਂ ਤੇ ਫਲੇਵਰ ਵਾਲੇ ਹੁੱਕੇ ਆਉਣ ਡਏ ਤੁਹਾਡੀਆਂ ਵਿਆਹਾਂ ਸ਼ਾਦੀਆਂ ਤੇ। ਆਹ ਤੁਹਾਡੀ ਨਸਲ ਕੁਸ਼ੀ ਕਰਨ ਵਾਸਤੇ ਕੀਤਾ ਜਾ ਰਿਹਾ ਹੈ, ਤੁਹਾਨੂੰ ਟੇਸਟ ਦਿੱਤਾ ਜਾ ਰਿਹਾ, ਟੇਸਟ। ਉਹਨਾਂ ਨੇ ਆਖਿਆ, ਕਹਿਣ ਲੱਗੇ ਪਠਾਣੀ ਮਾਂ ਵੀ ਨਹੀਂ ਛੱਡਣੀ, ਕਿਤੇ ਦੁਬਾਰਾ ਯੋਧਾ ਪੁੱਤ ਨਾ ਕੋਈ ਪੈਦਾ ਕਰ ਦਵੇ। ਉਹ ਪਠਾਣੀ ਮਾਂ ਵਿਚਾਰੀ ਭੱਜੀ ਜਾ ਰਹੀ ਹੈ। ਆਪਣੇ ਮਾਝੇ ਵਿੱਚ ਇੱਕ ਸ਼ਬਦ ਕਹਿੰਦੇ, ਪਿੱਛੇ ਭੌਂ ਕੇ ਵੇਖਣਾ, ਤੇ ਜਾਂ ਆਪਾਂ ਕਹਿੰਦੇ ਭੌਂ ਕੇ ਵੇਖਣ ਡਿਆ। ਉਹ ਜਦੋਂ ਭੌਂ ਕੇ ਖੜੀ ਹੋਈ ਜਿਹੜੀ ਜਗ੍ਹਾ ਤੇ, ਉਹ ਪਿੰਡ ਦਾ ਨਾਮ ਪੈ ਗਿਆ ਭੌਂ ਖੜੀ। ਅੱਜ ਉਹਦਾ ਨਾਮ ਹੈ ਹਰਰਾਏਪੁਰ। ਉਹ ਭਾਈ ਕਾਲਾ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਵਿੱਚ ਖਲੋਤਾ ਹੋਇਆ ਪਿੰਡ ਭੌਂ ਖੜੀ ਦਾ ਜ਼ਿਕਰ ਕਰਕੇ ਉਥੋਂ ਦੇ ਇੱਕ ਬੰਦੇ ਦਾ ਨਾਂ ਲੈਣ ਡਿਆ। ਉਹ ਬੰਦਾ ਕੌਣ ਹੈ? ਤਵੱਜੋ ਦੇ ਕੇ ਸਰਵਣ ਕਰਨਾ, ਬੇਨਤੀ ਕੁਝ ਆਇਓ ਕੀਤੀ ਜਾਵੇ।
ਪਿੰਡ
ਪੌਖੜੀ ਜੈਦ ਪੁਰਾਣ ਰਹਿੰਦਾ, ਪਿੰਡ ਪੌਖੜੀ ਜੈਦ ਪੁਰਾਣ ਰਹਿੰਦਾ, ਸਾਡੇ ਉੱਤੇ ਕਈ ਵਾਰ ਹਮਲਾਰ ਹੋਇਆ, ਸਾਡੇ ਉੱਤੇ ਕਈ ਵਾਰ ਹਮਲਾਰ ਹੋਇਆ।
ਮੀਰੀ ਪੀਰੀ ਦਿਆ ਮਾਲਕਾ ਕਰ ਕਿਰਪਾ, ਮੀਰੀ ਪੀਰੀ ਦਿਆ ਮਾਲਕਾ ਕਰ ਕਿਰਪਾ, ਸਾਡੇ ਡੁੱਬਦਿਆਂ ਦੇ ਬੇੜੇ ਤਾਰ ਜਾਵੀਂ।
ਮੀਰੀ ਪੀਰੀ ਦੇ ਮਾਲਕਾ ਕਰ ਕਿਰਪਾ, ਮੀਰੀ ਪੀਰੀ ਦੇ ਮਾਲਕਾ ਕਰ ਕਿਰਪਾ, ਸਾਡੇ ਡੁੱਬਦਿਆਂ ਦੇ ਬੇੜੇ ਤਾਰ ਜਾਵੀਂ, ਸਾਡੇ ਡੁੱਬਦਿਆਂ ਦੇ ਬੇੜੇ ਤਾਰ ਜਾਵੀਂ। ਘਰ ਬਾਰ ਲੁੱਟੇ ਕਈ ਵਾਰ ਕੁੱਟੇ, ਘਰ ਬਾਰ ਲੁੱਟੇ, ਘਰ ਬਾਰ ਲੁੱਟੇ ਕਈ ਵਾਰ ਕੁੱਟੇ, ਧੱਕਾ ਸਾਡੇ ਨਾਲ ਗੁਰੂ ਜੀ ਕਈ ਵਾਰ ਹੋਇਆ।
ਲਾਲੂ ਘੁੰਮਣ ਜੀ ਅਸਾਂ ਦੀ ਜਿੰਦ ਕੱਢ ਲੈ, ਜਿੰਦ ਕੱਢ ਲੈ, ਲਾਲੂ
ਜਿੰਦ ਕੱਢ ਲੈ। ਘੁੰਮਣ ਜੀ ਅਸਾਂ ਦੀ ਜਿੰਦ ਕੱਢ ਲੈ, ਜੀ ਅਸਾਂ ਦੀ ਜਿੰਦ ਕੱਢ ਲੈ।
ਲਾਲੂ ਘੁੰਮਣ ਜਾਂ ਫਿਰ ਜ਼ਹਿਰ ਪ੍ਰਾਣ ਨੂੰ ਮਾਰ ਜਾਵੀਂ,
ਜਾਂ ਫਿਰ ਜ਼ਹਿਰ ਪ੍ਰਾਣ ਨੂੰ
ਮਾਰ ਜਾਵੀਂ, ਜਾਂ ਫਿਰ ਜ਼ਹਿਰ ਪ੍ਰਾਣ ਨੂੰ ਮਾਰ ਜਾਵੀਂ।